ਇਸ ਵੀਡੀਓ ਦੇ ਟਾਈਟਲ 'ਚ ਮੈਂ ਲਿਖਿਆ ਹੋਇਆ ਹੈ ਬਜਾਜ ਫਿਨਸਰਵ ਈਐਮਆਈ ਕਾਰਡ ਦਾ ਹੰਡਰਡ ਪਰਸੈਂਟ ਓਨੈਸਟ ਰਿਵਿਊ, ਤੇ ਇਸ ਚੀਜ਼ ਦਾ ਪ੍ਰੂਫ ਤੁਹਾਨੂੰ ਇਹ ਮਿਲ ਜਾਏਗਾ ਕਿ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਕਿਸੇ ਵੀ ਕਾਰਡ ਨੂੰ ਅਪਲਾਈ ਕਰਨ ਦਾ ਤੁਹਾਨੂੰ ਕੋਈ ਲਿੰਕ ਨਹੀਂ ਮਿਲੇਗਾ। ਇਸ ਵੀਡੀਓ ਦਾ ਇੰਟੈਂਟ ਤੁਹਾਨੂੰ ਇੱਕ ਕਲੀਅਰ ਤੇ ਸਹੀ ਇਨਫੋਰਮੇਸ਼ਨ ਦੇਣਾ ਹੈ ਤੇ ਮੋਸਟ ਰੈਲੇਵੈਂਟ ਇਨਫੋਰਮੇਸ਼ਨ ਦੇਣਾ ਹੈ। ਬਜਾਜ ਫਿਨਸਰਵ ਈਐਮਆਈ ਕਾਰਡ ਨੂੰ ਮਾਰਕੀਟ ਦੇ ਵਿੱਚ ਆਲਮੋਸਟ ਅੱਠ ਸਾਲ ਤੋਂ ਵੱਧ ਹੋ ਚੁੱਕੇ ਹੈ ਤੇ ਇਸੇ ਦੇ ਵਿਚਕਾਰ ਦੋ ਹਜ਼ਾਰ ਚੌਵੀ ਦੇ ਵਿੱਚ ਛੇ ਤੋਂ ਅੱਠ ਮਹੀਨਿਆਂ ਦੇ ਲਈ ਆਰਬੀਆਈ ਦੁਆਰਾ ਬੈਨ ਵੀ ਕੀਤਾ ਗਿਆ, ਕਿਉਂਕਿ ਇਹ ਆਰਬੀਆਈ ਦੀਆਂ ਡਿਜੀਟਲ ਲੈਂਡਿੰਗ ਜਿਹੜੀਆਂ ਗਾਈਡਲਾਈਨ ਸੀ ਉਹਨਾਂ ਨੂੰ ਫੋਲੋ ਨਹੀਂ ਸੀ ਕਰ ਰਿਹਾ। ਜੇਕਰ ਸਪੈਸੀਫਿਕਲੀ ਗੱਲ ਕਰਾਂ ਤਾਂ ਲੋਨ ਲੈਂਦੇ ਵਕਤ ਕਸਟਮਰ ਨੂੰ ਟੈਨਿਓਰ ਚਾਰਜਸ, ਪੈਨਲ ਚਾਰਜਸ ਜਾਂ ਫਿਰ ਇੰਟਰਸਟ ਚਾਰਜਸ, ਕੋਈ ਵੀ ਇੱਦਾਂ ਦਾ ਕਲੀਅਰ ਡਾਕੂਮੈਂਟ ਨਹੀਂ ਸੀ ਮਿਲ ਰਿਹਾ। ਮਤਲਬ ਕੋਈ ਇੱਦਾਂ ਦੀ ਚੀਜ਼ ਦੇ ਹੀ ਨਹੀਂ ਸੀ ਰਿਹਾ ਜਿਹਦੇ ਵਿੱਚ ਸਾਰਾ ਕੁਝ ਸਾਫ਼-ਸਾਫ਼ ਲਿਖਿਆ ਹੋਵੇ। ਤੇ ਇਸੇ ਚੀਜ਼ ਦੇ ਚੱਲਦੇ ਹੋਏ ਆਰਬੀਆਈ ਨੇ ਇਹਦੇ ਤੇ ਬੈਨ ਲਾਤਾ। ਸਬਸੀਕੁਐਂਟਲੀ ਬਜਾਜ ਨੇ ਇਹ ਫੋਲੋ ਕਰਨੀਆਂ ਸ਼ੁਰੂ ਕਰਤੀਆਂ ਗਾਈਡਲਾਈਨਸ ਤੇ ਬੈਨ ਹਟਾ ਦਿੱਤਾ। ਬਟ ਅਦਰ ਦੈਨ that ਜੇਕਰ ਦੇਖਿਆ ਜਾਵੇ ਤਾਂ ਬਜਾਜ ਦਾ ਹੀ ਈਐਮਆਈ ਕਾਰਡ ਬੜਾ ਹੀ ਫੇਮਸ ਰਿਹਾ, ਮਤਲਬ ਬੜਾ ਹੀ ਪਪੂਲਰ ਰਿਹਾ। ਹੁਣ ਬਜਾਜ ਦਾ ਇਹ ਕਾਰਡ ਬੜਾ ਹੀ ਯੂਨੀਕ ਹੈ, ਮਤਲਬ ਕਿ ਕੋਈ ਵੀ ਇੱਦਾਂ ਦਾ ਕਾਰਡ ਨਹੀਂ ਹੈ ਜਿਹੜਾ ਤੁਹਾਡੀਆਂ ਪੇਮੈਂਟਸ ਨੂੰ ਮੰਥਲੀ ਕਿਸ਼ਤਾਂ ਦੇ ਵਿੱਚ ਕਨਵਰਟ ਕਰਦੇ। ਹੁਣ ਨਾਰਮਲ ਕ੍ਰੈਡਿਟ ਕਾਰਡ ਤੋਂ ਵੀ ਤੁਸੀਂ ਕਿਸ਼ਤਾਂ ਦੇ ਵਿੱਚ ਕਨਵਰਟ ਕਰ ਸਕਦੇ ਹੋ ਆਪਣੀਆਂ ਪੇਮੈਂਟਸ, ਬਟ ਫਿਰ ਉਹਦਾ ਜਿਹੜਾ ਪ੍ਰੋਸੈਸ ਹੁੰਦਾ ਥੋੜ੍ਹਾ ਜਿਹਾ ਟੇਢਾ ਹੁੰਦਾ। ਤੇ ਦੂਜਾ ਡਿਫਰੈਂਸ ਇਹ ਹੈ ਵੀ ਕ੍ਰੈਡਿਟ ਕਾਰਡ ਦੇ ਵਿੱਚ ਜਿਵੇਂ ਤੁਸੀਂ ਕੈਸ਼ ਵਿਡਰਾਲ ਕਰ ਲੈਂਦੇ ਹੋ, ਬਜਾਜ ਦੇ ਇੰਸਟਾ ਈਐਮਆਈ ਕਾਰਡ ਤੋਂ ਤੁਸੀਂ ਇਸ ਤਰੀਕੇ ਨਾਲ ਕੈਸ਼ ਵਿਡਰਾਲ ਨਹੀਂ ਕਰ ਸਕਦੇ। ਤੇ ਤੁਹਾਡਾ ਜਿਹੜਾ ਕ੍ਰੈਡਿਟ ਕਾਰਡ ਹੈ ਉਹ ਤੁਸੀਂ ਜਿੱਥੇ ਚਾਹੇ ਉੱਥੇ ਯੂਜ਼ ਕਰ ਸਕਦੇ ਹੋ, ਪਰ ਬਜਾਜ ਈਐਮਆਈ ਕਾਰਡ ਸਿਰਫ ਉੱਥੇ ਯੂਜ਼ ਹੋਏਗਾ ਜਿੱਥੇ ਬਜਾਜ ਦਾ ਈਐਮਆਈ ਟਾਈ ਅਪ ਕੀਤਾ ਹੋਇਆ। ਬਟ ਜਿਹੜਾ ਬਜਾਜ ਦਾ ਈਐਮਆਈ ਕਾਰਡ ਹੈ, ਮੈਂ ਇਹਨੂੰ ਹੰਡਰਡ ਪਰਸੈਂਟ ਕ੍ਰੈਡਿਟ ਦੇਣਾ ਚਾਹੂੰਗਾ, ਕਿਉਂਕਿ ਆਲਮੋਸਟ ਜਿੰਨੇ ਵੀ ਪਪੂਲਰ ਈ-ਕਮਰਸ ਨੇ, ਜਿਵੇਂ ਕਿ Amazon ਹੋ ਗਿਆ, Flipkart, ਇੱਥੇ ਬਜਾਜ ਨੇ ਆਪਣਾ ਟਾਈ ਅਪ ਕੀਤਾ ਹੋਇਆ। ਤੇ ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਇੱਕ ਲੱਖ ਤੋਂ ਵੱਧ ਆਫਲਾਈਨ ਸਟੋਰਸ ਨੇ ਜਿੱਥੇ ਬਜਾਜ ਦਾ ਈਐਮਆਈ ਟਾਈ ਅਪ ਹੈ। ਸੋ ਜੇਕਰ ਤੁਸੀਂ ਇਸ ਕਾਰਡ ਨੂੰ ਲੈਂਦੇ ਹੋ ਤਾਂ ਇਹਦੇ ਕਾਫੀ ਚਾਂਸਸ ਨੇ ਵੀ ਇਹ ਕਿਤੇ ਨਾ ਕਿਤੇ ਤਾਂ ਯੂਜ਼ ਹੋ ਹੀ ਜਾਏਗਾ। ਹੁਣ ਇਸ ਕਾਰਡ ਨੂੰ ਥੋੜ੍ਹਾ ਜਿਹਾ ਗਹਿਰਾਈ ਦੇ ਨਾਲ ਸਮਝਦੇ ਹਾਂ ਵੀ ਅਸਲ 'ਚ ਇਹ ਕਾਰਡ ਕੰਮ ਕਿਵੇਂ ਕਰਦਾ ਹੈ। ਹੁਣ ਮੰਨ ਲਓ ਤੁਸੀਂ ਕਰੋਮਾ ਜਾਂ ਰਿਲਾਇੰਸ ਡਿਜੀਟਲ ਸਟੋਰ ਤੋਂ ਇੱਕ ਪੱਚੀ ਹਜ਼ਾਰ ਰੁਪਏ ਦਾ ਫੋਨ ਲੈਂਦੇ ਹੋ। ਉਹ ਪੱਚੀ ਹਜ਼ਾਰ ਸਾਰਾ ਦਾ ਸਾਰਾ ਅਪਫਰੰਟ ਪੇ ਕਰਨ ਦੀ ਬਜਾਏ ਉੱਥੇ ਬਜਾਜ ਆਉਂਦਾ, ਉਹ ਕਹਿੰਦਾ ਜੀ ਤੁਸੀਂ ਪੱਚੀ ਹਜ਼ਾਰ ਦਾ ਲੋਨ ਲੈ ਲਓ, ਤੁਹਾਨੂੰ ਕੋਈ ਵਿਆਜ ਨਹੀਂ ਦੇਣਾ ਪੈਣਾ। ਠੀਕ ਹੈ ਜੀ, ਤੁਸੀਂ ਕਹਿੰਦੇ ਹੋ ਵੀ ਛੇ ਮਹੀਨੇ ਦੀਆਂ ਕਿਸ਼ਤਾਂ ਬਣਾ ਦਿਓ, ਜ਼ੀਰੋ ਪਰਸੈਂਟ ਵਿਆਜ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਚਾਰ ਹਜ਼ਾਰ ਇੱਕ ਸੌ ਸਤਾਹਠ ਰੁਪਏ ਕਿਸ਼ਤ ਬਣਦੀ ਹੈ ਛੇ ਮਹੀਨੇ ਦੇ ਲਈ। ਬਜਾਜ ਕਹੇਗਾ ਠੀਕ ਹੈ ਜੀ, ਪਰ ਐਕਚੁਅਲ ਦੇ ਵਿੱਚ ਇਹ ਪੱਚੀ ਹਜ਼ਾਰ ਤੇ ਬਾਰਾਂ ਤੋਂ ਚੌਦਾਂ ਪਰਸੈਂਟ ਦਾ ਵਿਆਜ ਲੱਗਦਾ ਹੈ, ਤੇ ਉਹ ਵਿਆਜ ਕਸਟਮਰ ਨਹੀਂ, ਐਕਚੁਅਲ ਦੇ ਵਿੱਚ ਉਸ ਪ੍ਰੋਡਕਟ ਦਾ ਮੈਨੂਫੈਕਚਰਰ ਪੇ ਕਰਦਾ। ਹੁਣ ਇੱਥੇ ਫੋਨ ਦੀ ਗੱਲ ਕਰੀਏ ਤਾਂ ਮੈਨੂਫੈਕਚਰਰ ਸੈਮਸੰਗ, ਵਨਪਲੱਸ ਵੀ ਹੋ ਸਕਦਾ। ਹੁਣ ਉਸ ਤੋਂ ਬਾਅਦ ਗੱਲ ਹੁੰਦੀ ਹੈ ਵੀ ਇਹ ਪੱਚੀ ਹਜ਼ਾਰ ਤੇ ਜਿਹੜਾ ਉਹਦਾ ਇੱਕ ਸਾਲ ਦਾ ਵਿਆਜ ਬਣੇਗਾ ਉਹ ਅਰਾਊਂਡ ਬਾਰਾਂ ਤੋਂ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਦੇਖੀਏ ਤਾਂ ਤਿੰਨ ਕੁ ਹਜ਼ਾਰ ਰੁਪਏ ਦੇ ਕਰੀਬ ਬਣਦਾ ਹੈ। ਛੇ ਮਹੀਨੇ ਦਾ ਵਿਆਜ ਪੰਦਰਾਂ ਸੌ ਰੁਪਏ, ਤਾਂ ਬਜਾਜ ਫਿਨਸਰਵ ਇੱਥੇ ਪੰਦਰਾਂ ਸੌ ਰੁਪਏ ਦਾ ਵਿਆਜ ਕਮਾ ਲੈਂਦਾ ਹੈ। ਪਰ ਓਨੈਸਟਲੀ ਦੱਸਾਂ ਨਾ ਵੀ ਇਹ ਕਾਰਡ ਕਸਟਮਰ ਦੇ ਲਈ ਵੀ ਐਕਚੁਅਲ ਦੇ ਵਿੱਚ ਜ਼ੀਰੋ ਕਾਸਟ ਨਹੀਂ ਹੁੰਦਾ। ਬਜਾਜ ਅੱਠ ਤੋਂ ਦਸ ਤਰੀਕੇ ਦੇ ਅਲੱਗ-ਅਲੱਗ ਚਾਰਜਸ ਲਾਉਂਦਾ ਹੈ। ਹੁਣ ਆਪਾਂ ਉਹ ਵੀ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਆ। ਸਭ ਤੋਂ ਪਹਿਲੇ ਚਾਰਜਸ ਆਉਂਦੇ ਆ ਪੰਜ ਸੌ ਤੀਹ ਰੁਪਏ ਇਸ ਈਐਮਆਈ ਨੈਟਵਰਕ ਕਾਰਡ ਦੀ ਫੀਸ, ਜਿਹੜੀ ਕਿ ਵਨ ਟਾਈਮ ਹੁੰਦੀ ਹੈ ਜਦੋਂ ਤੁਸੀਂ ਇਸ ਕਾਰਡ ਨੂੰ ਲੈਂਦੇ ਹੋ। ਦੂਜੇ ਨੰਬਰ ਤੇ ਆਉਂਦੀ ਹੈ ਇਸ ਕਾਰਡ ਦੀ ਐਕਟੀਵੇਸ਼ਨ ਫੀਸ ਇੱਕ ਸੌ ਸਤਾਰਾਂ ਰੁਪਏ, ਜੋ ਕਿ ਐਕਚੁਅਲ ਦੇ ਵਿੱਚ ਨੜਿਨਵੇਂ ਰੁਪਏ ਪਲੱਸ ਜੀਐਸਟੀ ਹੁੰਦੀ ਹੈ। ਇਹ ਫੀਸ ਵੀ ਜਦੋਂ ਤੁਸੀਂ ਲੋਨ ਕਰਵਾਉਂਦੇ ਹੋ ਉਦੋਂ ਤੁਹਾਨੂੰ ਲੱਗਦੀ ਹੈ। ਜੇਕਰ ਤੁਸੀਂ ਇੱਕ ਸਾਲ ਦੇ ਵਿੱਚ ਇਸ ਕਾਰਡ ਨੂੰ ਇੱਕ ਵਾਰੀ ਯੂਜ਼ ਕਰ ਲੈਂਦੇ ਹੋ ਤਾਂ ਇਹ ਫੀਸ ਤੁਹਾਡੀ ਵੇਵ ਆਫ ਹੋ ਜਾਂਦੀ ਹੈ। ਤੇ ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਇਸ ਸਾਲ ਦਾ ਪਹਿਲਾ ਪ੍ਰੋਡਕਟ ਨੋ ਕਾਸਟ ਈਐਮਆਈ ਤੇ ਲਓਗੇ ਤਾਂ ਉੱਥੋਂ ਤੁਹਾਨੂੰ ਦੋ ਸੌ ਛੱਤੀ ਰੁਪਏ ਫੀਸ ਲੱਗਦੀ ਹੈ, ਜੋ ਕਿ ਇੱਕ ਸੌ ਨੜਿਨਵੇਂ ਰੁਪਏ ਪਲੱਸ ਜੀਐਸਟੀ ਹੁੰਦੀ ਹੈ। ਇਸ ਤੋਂ ਇਲਾਵਾ ਉਸੇ ਸਾਲ ਦੇ ਵਿੱਚ ਤੁਸੀਂ ਦੁਬਾਰਾ product E M I zero cost E M I ਤੇ ਕਰਵਾਉਂਦੇ ਹੋ, ਫਿਰ ਤੁਹਾਨੂੰ ਦੋ ਸੌ ਛੱਤੀ ਰੁਪਏ ਨਹੀਂ ਦੇਣੇ ਪੈਂਦੇ, ਇਹ ਵਨ ਟਾਈਮ ਫੀਸ ਹੁੰਦੀ ਹੈ।
ਇਸ ਤੋਂ ਬਾਅਦ ਜਦੋਂ ਵੀ ਤੁਸੀਂ ਲੋਨ ਲੈਂਦੇ ਹੋ ਨਾ, ਬਜਾਜ ਤੁਹਾਡਾ ਸਿਬਲ ਸਕੋਰ ਚੈੱਕ ਕਰਦਾ ਹੈ ਤੇ ਇਹਦੇ ਲਈ ਬਜਾਜ ਤੁਹਾਨੂੰ ਛਿਆਲੀ ਰੁਪਏ ਦੀ ਫੀਸ ਲਾਉਂਦਾ ਸਿਬਲ ਸਕੋਰ ਚੈੱਕ ਕਰਨ ਦੇ ਲਈ, ਤੇ ਇਹ ਫੀਸ ਹਰ ਵਾਰੀ ਲੱਗੇਗੀ ਜਿੰਨੀ ਵਾਰੀ ਵੀ ਤੁਸੀਂ ਨੋ ਕਾਸਟ ਈਐਮਆਈ ਜਾਂ ਫਿਰ ਲੋਨ ਬਜਾਜ ਤੋਂ ਲਓਗੇ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਇਸ ਕਾਰਡ ਨੂੰ ਯੂਜ਼ ਕਰਕੇ ਈਐਮਆਈ ਦੇ ਵਿੱਚ ਕਨਵਰਟ ਕਰਦੇ ਹੋ ਤਾਂ ਤੁਹਾਨੂੰ ਪ੍ਰੋਸੈਸਿੰਗ ਚਾਰਜੇਸ ਵੀ ਲੱਗ ਸਕਦੇ ਆ। ਹੁਣ ਇੱਥੇ ਲੱਗ ਸਕਦੇ ਮੈਂ ਇਸ ਲਈ ਕਿਹਾ ਕਿਉਂਕਿ ਇਹ ਵੇਰੀਏਬਲ ਚਾਰਜੇਸ ਹੈ। ਨੜਿਨਵੇਂ ਰੁਪਏ ਤੋਂ ਲੈ ਕੇ ਨੌ ਸੌ ਨੜਿਨਵੇਂ ਰੁਪਏ ਤੱਕ ਤੁਹਾਨੂੰ ਕੋਈ ਵੀ ਚਾਰਜੇਸ ਲੱਗ ਸਕਦੇ ਆ। ਹੁਣ ਇਹ ਟੋਟਲੀ ਡਿਪੈਂਡ ਕਰਦਾ ਤੁਹਾਡੇ ਸਿਬਲ ਸਕੋਰ ਤੇ, ਤੁਹਾਡੇ ਲੋਨ ਅਮਾਉਂਟ ਤੇ, ਐਲੀਜੀਬਿਲਟੀ ਤੇ। ਜਦੋਂ ਵੀ ਤੁਸੀਂ ਇਹ ਕਾਰਡ ਅਵੇਲ ਕਰਦੇ ਹੋ ਨਾ, ਤਾਂ ਤੁਹਾਨੂੰ ਇੱਕ ਮੈਂਡੇਟ ਸਾਈਨ ਕਰਨਾ ਪੈਂਦਾ ਹੈ। ਇਹਦਾ ਸਿੰਪਲ ਜਿਹਾ ਮਤਲਬ ਹੁੰਦਾ ਹੈ ਵੀ ਤੁਹਾਡੇ ਸੇਵਿੰਗ ਅਕਾਊਂਟ ਤੇ ਇੱਕ ਇੰਸਟਰਕਸ਼ਨ ਲੱਗ ਜਾਂਦੀ ਹੈ ਵੀ ਜਦੋਂ ਵੀ ਤੁਹਾਡੀ ਕਿਸ਼ਤ ਆਏਗੀ, ਆਟੋਮੈਟਿਕਲੀ ਤੁਹਾਡੇ ਅਕਾਊਂਟ ਤੋਂ ਕੱਟ ਜਾਏਗੀ, ਤੇ ਇਹਦੇ ਲਈ ਤੁਹਾਨੂੰ ਨੜਿਨਵੇਂ ਰੁਪਏ ਪਲੱਸ ਜੀਐਸਟੀ ਦੀ ਵਨ ਟਾਈਮ ਫੀਸ ਲੱਗਦੀ ਹੈ। ਬਾਈ ਐਨੀ ਚਾਂਸ ਜੇਕਰ ਤੁਹਾਡਾ ਉਹ ਮੈਂਡੇਟ ਜਿਹੜਾ ਸਾਈਨ ਕੀਤਾ ਹੋਇਆ ਉਹ ਫੇਲ ਹੋ ਗਿਆ, ਤੁਸੀਂ ਕਿਸ਼ਤ ਟਾਈਮ ਤੇ ਨਹੀਂ ਕੱਟਦੀ, ਤਾਂ ਤੁਹਾਨੂੰ ਪੰਜ ਸੌ ਰੁਪਏ ਪਲੱਸ ਜੀਐਸਟੀ ਦੀ ਪੈਨਲਟੀ ਵੀ ਲੱਗਦੀ ਹੈ। ਹੁਣ ਇਹ ਤਾਂ ਗੱਲ ਹੋ ਗਈ ਰੂਟੀਨ ਫੀਸ ਦੀ ਜਿਹੜੀ ਤੁਹਾਨੂੰ ਲੱਗਣੀ ਲੱਗਣੀ ਹੈ। ਇਸ ਤੋਂ ਇਲਾਵਾ ਬਜਾਜ ਦੇ ਕੁਝ ਹੋਰ ਚਾਰਜੇਸ ਵੀ ਨੇ, ਉਹਨਾਂ ਬਾਰੇ ਗੱਲ ਕਰ ਲੈਂਦੇ ਹਾਂ। ਹੁਣ ਮੰਨ ਲਓ ਤੁਸੀਂ ਇਸ ਕਾਰਡ ਨੂੰ ਅਪਲਾਈ ਕੀਤਾ ਤੇ ਇਹ ਕਾਰਡ ਤੁਹਾਨੂੰ ਮਿਲ ਗਿਆ ਜਿਹਦੇ ਤੁਹਾਨੂੰ ਇੱਕ ਲੱਖ ਰੁਪਏ ਦੀ ਲਿਮਟ ਮਿਲ ਗਈ। ਕੁਝ ਟਾਈਮ ਬਾਅਦ ਲਿਮਿਟ ਐਨਹਾਂਸ ਕਰਨ ਦੇ ਲਈ ਤੁਸੀਂ ਇੱਕ ਲੱਖ ਤੋਂ ਡੇਢ ਲੱਖ ਕਰਨ ਦੇ ਲਈ ਅਪਲਾਈ ਕਰਦੇ ਹੋ। ਇਹ ਲਿਮਿਟ ਐਨਹਾਂਸਮੈਂਟ ਦੇ ਵੀ ਤੁਹਾਨੂੰ ਚਾਰਜੇਸ ਲੱਗਦੇ ਨੇ ਨੜਿਨਵੇਂ ਰੁਪਏ ਪਲੱਸ ਜੀਐਸਟੀ। ਹੁਣ ਜੇਕਰ ਤੁਹਾਡੀ ਸ਼ਡਿਊਲਡ ਈਐਮਆਈ ਤੁਸੀਂ ਡਿਲੇ ਕਰ ਦਿੰਦੇ ਹੋ ਤਾਂ ਤੁਹਾਨੂੰ ਚਾਲੀ ਪਰਸੈਂਟ ਪਰ ਐਨਮ ਦੇ ਹਿਸਾਬ ਨਾਲ ਪੈਨਲਟੀ ਲੱਗੇਗੀ, ਤੇ ਜੇਕਰ ਤੁਹਾਡਾ ਮੈਂਡੇਟ ਫੇਲ ਹੋ ਜਾਂਦਾ ਹੈ, ਉਹਦੇ ਨਾਲ ਈਐਮਆਈ ਡਿਲੇ ਹੋ ਜਾਂਦੀ ਹੈ, ਤਾਂ ਤੁਹਾਨੂੰ ਚਾਲੀ ਪਰਸੈਂਟ ਪਰ ਐਨਮ ਦੇ ਹਿਸਾਬ ਨਾਲ ਪੈਨਲਟੀ ਤਾਂ ਲੱਗੇਗੀ, ਉਹਦੇ ਨਾਲ ਨਾਲ ਨੌ ਸੌ ਨੜਿਨਵੇਂ ਰੁਪਏ ਪਲੱਸ ਜੀਐਸਟੀ ਦੀ ਪੈਨਲਟੀ ਲੱਗੇਗੀ ਹਰ ਵਾਰ। ਤਾਂ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਕਾਰਡ ਨੂੰ ਜ਼ੀਰੋ ਕਾਸਟ ਬੋਲਣਾ ਤਾਂ ਸਹੀ ਨਹੀਂ ਹੋਏਗਾ, ਬਟ ਜੇਕਰ ਹੁਣ ਕੋਈ ਪਰਸਨ ਆ ਕੇ ਕਹੇ ਵੀ ਮੈਂ ਆਪਣੀਆਂ ਪੇਮੈਂਟਸ ਟਾਈਮ ਤੇ ਕਰੂੰਗਾ, ਮੈਂ ਕੋਈ ਪੇਮੈਂਟ ਡਿਲੇ ਨਹੀਂ ਕਰਦਾ, ਕਿ ਫਿਰ ਵੀ ਮੈਨੂੰ ਚਾਰਜੇਸ ਲੱਗਣਗੇ? ਫਿਰ ਕੁਐਸਚਨ ਹੈ। ਜੇਕਰ ਤੁਸੀਂ ਆਪਣੀਆਂ ਸਾਰੀਆਂ ਪੇਮੈਂਟਸ ਟਾਈਮ ਤੇ ਵੀ ਕਰਦੇ ਹੋ, ਕੋਈ ਪੇਮੈਂਟ ਡਿਲੇ ਨਹੀਂ ਕਰਦੇ, ਤਾਂ ਵੀ ਤੁਹਾਨੂੰ ਆਹ ਚਾਰ ਚਾਰਜੇਸ ਤਾਂ ਲੱਗਣੇ ਹੀ ਲੱਗਣੇ ਨੇ। ਸਭ ਤੋਂ ਪਹਿਲਾਂ ਤਾਂ ਕਾਰਡ ਦਾ ਜਿਹੜਾ ਇਸ਼ੂਐਂਸ ਫੀਸ ਹੈ ਪੰਜ ਸੌ ਤੀਹ ਰੁਪਏ। ਉਸ ਤੋਂ ਬਾਅਦ ਦੂਜੇ ਨੰਬਰ ਤੇ ਆਉਂਦੀ ਹੈ ਕਨਵੀਨੀਅੰਸ ਫੀਸ, ਜੋ ਕਿ ਇੱਕ ਸੌ ਨੜਿਨਵੇਂ ਰੁਪਏ ਪਲੱਸ ਜੀਐਸਟੀ ਹੁੰਦੀ ਹੈ, ਜੋ ਕਿ ਵਨ ਟਾਈਮ ਹੁੰਦੀ ਹੈ, ਫਸਟ ਈਐਮਆਈ ਤੇ ਜੋ ਕਿ ਲੱਗਦੀ ਹੈ। ਉਸ ਤੋਂ ਬਾਅਦ ਹੈ ਤੁਹਾਡਾ ਜਿਹੜਾ ਵਨ ਟਾਈਮ ਤੁਸੀਂ ਈ ਮੈਂਡੇਟ ਰਜਿਸਟ੍ਰੇਸ਼ਨ ਕਰਦੇ ਹੋ, ਉਹਦੇ ਤੇ ਤੁਹਾਨੂੰ ਨੜਿਨਵੇਂ ਰੁਪਏ ਪਲੱਸ ਜੀਐਸਟੀ ਦੀ ਫੀਸ ਲੱਗਦੀ ਹੈ। ਐਂਡ ਉਸ ਤੋਂ ਬਾਅਦ ਹੈ ਵਨ ਟਾਈਮ ਐਕਟੀਵੇਸ਼ਨ ਚਾਰਜੇਸ ਨੇ, ਜੋ ਕਿ ਨੜਿਨਵੇਂ ਰੁਪਏ ਪਲੱਸ ਜੀਐਸਟੀ ਹੈ, ਐਂਡ ਇਹ ਵੀ ਤੁਹਾਨੂੰ ਵਨ ਟਾਈਮ ਹੀ ਲੱਗਦੇ ਆ। ਹਿਡਨ ਚਾਰਜੇਸ ਤੋਂ ਇਲਾਵਾ ਜੋ ਇਸ ਕਾਰਡ ਨੂੰ ਲੈ ਕੇ ਸਭ ਤੋਂ ਵੱਡੀ ਕੰਪਲੇਂਟ ਆਉਂਦੀ ਹੈ, ਉਹ ਆਉਂਦੀ ਹੈ ਕ੍ਰਾਸ ਸੈਲਿੰਗ। ਦੇਖੋ, ਬਜਾਜ ਦੇ ਸੌ ਤੋਂ ਵੀ ਵੱਧ ਪ੍ਰੋਡਕਟਸ ਨੇ ਤੇ ਇਹਨਾਂ ਪ੍ਰੋਡਕਟਸ ਨੂੰ ਸੈਲ ਕਰਨ ਦੇ ਲਈ ਉਹ ਆਪਣੇ ਐਗਜ਼ਿਸਟਿੰਗ ਕਸਟਮਰਸ ਤੇ ਬਹੁਤ ਰਿਲਾਈ ਕਰਦਾ ਹੈ। ਹੁਣ ਇਹ ਕ੍ਰਾਸ ਸੈਲਿੰਗ ਦੀ ਅਗਰ ਪਰਮਿਸ਼ਨ ਦੀ ਗੱਲ ਕਰੀਏ ਤਾਂ ਪਰਮਿਸ਼ਨ ਵੀ ਇਹਨਾਂ ਨੂੰ ਅਸੀਂ ਦਿੰਦੇ ਹਾਂ। ਹੁਣ ਇਹ ਜਿਹੜਾ ਕਲੌਜ਼ ਤੁਹਾਨੂੰ ਦਿਖ ਰਿਹਾ ਹੈ, ਇਹ ਅਸੀਂ ਇਹਨਾਂ ਦੀ ਹੀ ਇੱਕ ਐਗਰੀਮੈਂਟ ਚੋਂ ਲਿਆ ਹੋਇਆ। ਹੁਣ ਇਹਦੇ ਸਾਫ਼-ਸਾਫ਼ ਤੁਸੀਂ ਦੇਖ ਸਕਦੇ ਹੋ ਕੀ ਲਿਖਿਆ: "I hereby authorize group companies, affiliates and or business associates of B F L and their respective representatives to send me communication regarding loans, insurance and third party products and services availed by me through this." ਹੁਣ ਇਹ ਸੇਮ ਲਾਈਨ ਆ ਬਜਾਜ ਆਲਮੋਸਟ ਆਪਣੇ ਹਰ ਇੱਕ ਪ੍ਰੋਡਕਟ ਦੇ ਐਗਰੀਮੈਂਟ ਦੇ ਵਿੱਚ ਪਾ ਦਿੰਦਾ। ਹੁਣ ਇਹਦੇ ਨਾਲ ਹੋਏਗਾ ਕੀ ਕਿ ਜਦੋਂ ਵੀ ਤੁਸੀਂ ਕੋਈ ਪ੍ਰੋਡਕਟ ਖਰੀਦੋਗੇ, ਮੰਨ ਲਓ ਤੁਸੀਂ ਇੱਕ ਫੋਨ ਖਰੀਦਿਆ, ਠੀਕ ਹੈ, ਕੁਝ ਟਾਈਮ ਬਾਅਦ ਤੁਹਾਨੂੰ ਕਾਲ ਆਏਗੀ ਕਿ ਹਾਂਜੀ, ਤੁਹਾਡੀ ਇੰਸ਼ੋਰੈਂਸ ਕਰਵਾ ਲਓ।
ਕੁਝ ਟਾਈਮ ਬਾਅਦ ਤੁਹਾਨੂੰ ਕਾਲ ਆਏਗੀ ਵੀ ਤੁਸੀਂ ਇੱਕ ਰੀਸੈਂਟਲੀ ਫੋਨ ਖਰੀਦਿਆ ਬਜਾਜ ਦਾ ਕਾਰਡ ਯੂਜ਼ ਕਰਦੇ ਹੋਏ, ਤੁਹਾਨੂੰ ਆਪਣੀ ਇੰਸ਼ੋਰੈਂਸ ਕਰਵਾਉਣੀ ਪਏਗੀ। ਤੁਸੀਂ ਪੁੱਛੋਗੇ ਵੀ ਇੱਦਾਂ ਕਿਉਂ? ਤਾਂ ਸਾਹਮਣੇ ਤੁਹਾਨੂੰ ਜਵਾਬ ਆਏਗਾ ਜੀ ਕੱਲ੍ਹ ਨੂੰ ਤੁਹਾਨੂੰ ਕੁਝ ਹੋ ਗਿਆ ਤਾਂ ਲੋਨ ਦੀਆਂ ਕਿਸ਼ਤਾਂ ਕੌਣ ਭਰੇਗਾ? ਤੁਸੀਂ ਪ੍ਰੈਸ਼ਰ 'ਚ ਆ ਕੇ ਇੰਸ਼ੋਰੈਂਸ ਕਰਵਾ ਲੈਂਦੇ ਹੋ। ਫਿਰ ਕੁਝ ਦਿਨ ਬਾਅਦ ਤੁਹਾਨੂੰ ਫਿਰ ਇੱਕ ਕਾਲ ਆਉਂਦੀ ਹੈ ਵੀ ਤੁਸੀਂ ਰੀਸੈਂਟਲੀ ਇੱਕ ਨਿਊ ਫੋਨ ਖਰੀਦਿਆ ਸੀ, ਕੱਲ੍ਹ ਨੂੰ ਜੇਕਰ ਫੋਨ ਟੁੱਟ ਗਿਆ ਤਾਂ ਤੁਸੀਂ ਤਾਂ ਫੋਨ ਦੀਆਂ ਕਿਸ਼ਤਾਂ ਨਹੀਂ ਭਰਨੀਆਂ, ਇਸ ਕਰਕੇ ਫੋਨ ਦੀ ਇੰਸ਼ੋਰੈਂਸ ਕਰਵਾ ਲਓ, ਸਿਰਫ ਸੌ ਰੁਪਏ ਮਹੀਨਾ ਹੀ ਲੱਗਣਾ। ਤੁਹਾਨੂੰ ਲੱਗਦਾ ਵੀ ਸੌ ਰੁਪਏ ਕਿੱਡੀ ਕੁ ਚੀਜ਼ ਹੈ, ਤੁਸੀਂ ਉਹ ਵੀ ਇੰਸ਼ੋਰੈਂਸ ਕਰਵਾ ਲੈਂਦੇ ਹੋ। ਫਿਰ ਕੁਝ ਟਾਈਮ ਬਾਅਦ ਤੁਹਾਨੂੰ ਕਾਲ ਆਉਂਦਾ ਵੀ ਟ੍ਰੇਡਿੰਗ ਅਕਾਊਂਟ ਖੁਲਵਾ ਲਓ ਜੀ, ਮੈਡੀਕਲ ਇੰਸ਼ੋਰੈਂਸ ਲੈ ਲਓ। ਮਤਲਬ ਅੰਤ ਤੇ ਆਉਂਦੇ ਆਉਂਦੇ ਬੰਦਾ ਨਾ ਟੋਟਲੀ ਪਰੇਸ਼ਾਨ ਹੋ ਜਾਂਦਾ। ਤੇ ਜੇਕਰ ਇਹਨਾਂ ਕਾਫੀ ਨਹੀਂ ਆ ਤਾਂ ਬਹੁਤ ਸਾਰੇ ਲੋਕਾਂ ਨੇ ਆਨਲਾਈਨ ਇਹ ਵੀ ਕੰਪਲੇਂਟ ਕੀਤਾ ਹੈ ਵੀ ਬਜਾਜ ਨੇ ਬਿਨਾਂ ਪੁੱਛੇ ਉਹਨਾਂ ਨੂੰ ਇੰਸ਼ੋਰੈਂਸ ਤੇ ਲੋਨ ਵੇਚਤਾ ਤੇ ਉਹਨਾਂ ਤੋਂ ਬਿਨਾਂ ਪੁੱਛੇ ਉਹਨਾਂ ਦੇ ਅਕਾਊਂਟ 'ਚੋਂ ਪੈਸੇ ਕੱਟ ਗਏ। ਹੁਣ ਇਹ ਤਾਂ ਨਹੀਂ ਪਤਾ ਵੀ ਇਹ ਜਿਹੜੇ ਕਲੇਮਸ ਨੇ ਕਿੰਨੇ ਕੁ ਸੱਚ ਤੇ ਝੂਠ ਨੇ, ਬਟ ਇਹ ਸੇਮ ਇਸ਼ੂ ਬਹੁਤ ਸਾਰੇ ਲੋਕਾਂ ਦੁਆਰਾ ਰਿਪੋਰਟ ਕੀਤਾ ਗਿਆ। ਤੇ ਇਸੇ ਚੀਜ਼ ਦੇ ਚੱਲਦੇ ਹੋਏ ਮਾਊਥ ਸ਼ਟ ਤੇ ਜੇਕਰ ਬਜਾਜ ਫਿਨਸਰਵ ਦੀ ਰੇਟਿੰਗ ਵੀ ਦੇਖੀ ਜਾਵੇ ਤਾਂ ਉਹ ਵੀ ਬਹੁਤ ਸਲੋ ਹੈ। ਇਹਨਾਂ ਦੀ ਅਗਰ ਰੇਟਿੰਗ ਦੀ ਗੱਲ ਕਰੀਏ ਤਾਂ ਇੱਕ ਪੁਆਇੰਟ ਜ਼ੀਰੋ ਅੱਠ ਹੈ ਆਊਟ ਆਫ ਪੰਜ, ਤੇ ਰੇਟਿੰਗ ਕੋਈ ਦੋ ਚਾਰ ਬੰਦਿਆਂ ਦੀ ਨਹੀਂ ਹੈ, ਦਸ ਹਜ਼ਾਰ ਤੋਂ ਵੱਧ ਲੋਕਾਂ ਨੇ ਇਹ ਰੇਟਿੰਗ ਦਿੱਤੀ। ਹੁਣ ਆਪਣਾ ਫਾਈਨਲ ਵਰਡਿਕਟ ਦੇਣ ਤੋਂ ਪਹਿਲਾਂ ਨਾ ਇਹ ਦੇਖ ਲੈਂਦੇ ਹਾਂ ਵੀ ਇਸ ਕਾਰਡ ਨੂੰ ਅਪਲਾਈ ਕਿਵੇਂ ਕਰਨਾ ਹੈ। ਇਸ ਕਾਰਡ ਨੂੰ ਅਪਲਾਈ ਕਰਨਾ ਬਹੁਤ ਹੀ ਸਿੰਪਲ ਹੈ। ਸਭ ਤੋਂ ਪਹਿਲਾਂ ਸਿੰਪਲੀ ਤੁਸੀਂ ਬਜਾਜ ਦੀ ਵੈਬਸਾਈਟ ਤੇ ਜਾ ਕੇ ਇੰਸਟਾ ਈਐਮਆਈ ਕਾਰਡ ਤੇ ਜਾ ਕੇ ਆਪਣਾ ਮੋਬਾਈਲ ਨੰਬਰ ਭਰ ਕੇ ਗੈਟ it ਨਾਓ ਤੇ ਕਲਿੱਕ ਕਰਨਾ ਹੈ। ਤੁਹਾਡੇ ਤੋਂ O T P ਮੰਗਿਆ ਜਾਏਗਾ ਤੇ O T P ਭਰ ਕੇ ਤੁਸੀਂ ਪ੍ਰੋਸੀਡ ਤੇ ਕਲਿੱਕ ਕਰਨਾ ਹੈ। ਹੁਣ ਉਸ ਤੋਂ ਬਾਅਦ ਅਗਲਾ ਸਟੈਪ ਆਏਗਾ, ਤੁਸੀਂ ਆਪਣੀਆਂ ਪਰਸਨਲ ਡਿਟੇਲਸ ਭਰਨੀਆਂ, ਜਿਵੇਂ ਕਿ ਤੁਹਾਡਾ ਨਾਮ, date of birth, PAN card, pin code. ਇਹਦੇ ਬੇਸਿਸ ਤੇ ਬਜਾਜ ਤੁਹਾਡੀ ਕ੍ਰੈਡਿਟ ਹਿਸਟਰੀ ਤੇ ਤੁਹਾਡਾ ਸਿਬਲ ਸਕੋਰ ਚੈੱਕ ਕਰੇਗਾ। ਹੁਣ ਤੁਹਾਡਾ ਸਿਬਲ ਸਕੋਰ ਦੇ ਬੇਸਿਸ ਤੇ ਹੀ ਤੁਹਾਨੂੰ ਇੱਕ ਲਿਮਿਟ ਸੈਂਕਸ਼ਨ ਕਰ ਦੇਗਾ। ਮੰਨ ਲਓ ਜਿਵੇਂ ਹੁਣ ਇਸ ਕੇਸ ਦੇ ਵਿੱਚ ਤੁਹਾਨੂੰ ਦਿਖ ਰਿਹਾ ਵੀ ਇੱਕ ਲੱਖ ਦੀ ਲਿਮਿਟ ਸੈਂਕਸ਼ਨ ਹੋ ਗਈ ਹੈ। ਬਟ ਕਾਰਡ ਐਕਟੀਵੇਟ ਕਰਨ ਦੇ ਲਈ ਤਿੰਨ ਹੋਰ ਸਟੈਪ ਨੇ ਜਿਹੜੇ ਕਿ ਤੁਹਾਨੂੰ ਪੂਰੇ ਕਰਨੇ ਪੈਣਗੇ। ਉਹ ਹੈ K Y C verification, fees payment ਤੇ mandate set. K Y C verification ਦੇ ਲਈ ਤੁਹਾਨੂੰ ਇੱਥੇ ਪ੍ਰੋਸੀਡ ਫਾਰ ਵੈਰੀਫਿਕੇਸ਼ਨ ਤੇ ਕਲਿੱਕ ਕਰਨਾ ਹੈ। ਤੁਹਾਡੀਆਂ ਆਧਾਰ ਡਿਟੇਲਸ ਆਟੋਮੈਟਿਕਲੀ ਇੱਥੇ ਦਿਖਾ ਦੇਗਾ ਤੇ ਅਗਲੇ ਸਟੈਪ ਦੇ ਵਿੱਚ ਬਸ ਤੁਸੀਂ ਕਨਫਰਮ ਕਰਨਾ ਹੈ। ਹੁਣ ਇਸ ਸਟੈਪ ਦੇ ਵਿੱਚ ਤੁਹਾਨੂੰ ਇਸ ਕਾਰਡ ਦੀ ਵਨ ਟਾਈਮ ਫੀਸ ਪੇ ਕਰਨੀ ਹੋਏਗੀ। ਇੱਥੇ ਨੀਚੇ ਤੁਸੀਂ ਪ੍ਰੋਸੀਡ ਫਾਰ ਪੇਮੈਂਟ ਤੇ ਕਲਿੱਕ ਕਰਨਾ ਹੈ। ਤੁਸੀਂ net banking, Q R code, debit card, credit card ਨਾਲ ਕਿਸੇ ਵੀ ਤਰੀਕੇ ਨਾਲ ਫੀਸ ਪੇ ਕਰ ਸਕਦੇ ਹੋ। ਫੀਸ ਪੇ ਕਰਨ ਤੋਂ ਬਾਅਦ ਤੁਸੀਂ ਲਾਸਟ ਸਟੈਪ ਦੇ ਵਿੱਚ ਬਸ ਈ ਮੈਂਡੇਟ ਰਜਿਸਟਰ ਕਰਨਾ ਹੁੰਦਾ ਹੈ ਤੇ ਉਹਦੇ ਲਈ ਤੁਹਾਨੂੰ ਐਕਟਿਵ ਨਾਓ ਤੇ ਕਲਿੱਕ ਕਰਨਾ ਪਏਗਾ। ਕਲਿੱਕ ਕਰਨ ਤੋਂ ਬਾਅਦ ਕੁਝ ਇੱਦਾਂ ਦੀ ਸਕਰੀਨ ਦਿਖਾਏਗਾ। ਹੁਣ ਇੱਥੇ ਤੁਸੀਂ ਜਿਸ ਵੀ ਬੈਂਕ ਦੇ ਵਿੱਚ ਸੇਵਿੰਗ ਅਕਾਊਂਟ ਜਾਂ ਕਰੰਟ ਅਕਾਊਂਟ ਹੈ, ਉਸ ਬੈਂਕ ਦੀ ਡਿਟੇਲ ਭਰ ਕੇ ਕਨਫਰਮ ਕਰੋਗੇ ਤੇ ਸਾਰੀਆਂ ਡਿਟੇਲਸ ਭਰਨ ਤੋਂ ਬਾਅਦ ਤੁਸੀਂ ਪ੍ਰੋਸੀਡ ਤੇ ਕਲਿੱਕ ਕਰੋਗੇ ਤੇ ਕ੍ਰੀਏਟ ਮੈਂਡੇਟ ਦਾ ਫਾਰਮ ਖੁੱਲ੍ਹ ਜਾਏਗਾ। ਇਹਨੂੰ ਇੱਕ ਪੇਮੈਂਟ ਮੈਥਡ ਜਿਵੇਂ ਕਿ ਡੈਬਿਟ ਕਾਰਡ, ਨੈਟ ਬੈਂਕਿੰਗ ਜਾਂ ਕਿਸੇ ਵੀ ਤਰੀਕੇ ਨਾਲ ਤੁਸੀਂ ਵੈਰੀਫਾਈ ਕਰੋਗੇ ਤੇ ਜਿਵੇਂ ਤੁਸੀਂ ਵੈਰੀਫਾਈ ਕਰੋਗੇ ਮੈਂਡੇਟ ਸਕਸੈਸਫੁਲੀ ਕ੍ਰੀਏਟ ਹੋ ਜਾਏਗਾ ਤੇ ਤੁਹਾਡਾ ਕਾਰਡ ਹੈ ਜਿਹੜਾ ਉਹ ਰੈਡੀ ਟੂ ਯੂਜ਼ ਹੈ। ਹੁਣ ਫਾਈਨਲੀ ਇਹ ਦੇਖਣ ਤੋਂ ਪਹਿਲਾਂ ਵੀ ਤੁਹਾਨੂੰ ਇਹ ਕਾਰਡ ਲੈਣਾ ਚਾਹੀਦਾ ਜਾਂ ਨਹੀਂ, ਇੱਕ ਛੋਟੀ ਜਿਹੀ ਰਿਕੁਐਸਟ ਹੈ ਵੀ ਇੱਦਾਂ ਦੀ ਹਿਡਨ ਇਨਸਾਈਟਸ ਤੇ ਇਨਫੋਰਮੇਸ਼ਨ ਕੱਢਣ ਦੇ ਲਈ ਨਾ ਸਾਡੀ ਬੜੀ ਮਿਹਨਤ ਲੱਗਦੀ ਹੈ, ਸਾਡੀ ਪੂਰੀ ਟੀਮ ਪੂਰੀ ਮਿਹਨਤ ਕਰਦੀ ਹੈ ਤੇ ਬਸ ਸਾਨੂੰ ਕੀ ਚਾਹੀਦਾ ਬਦਲੇ 'ਚ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇੱਕ ਛੋਟਾ ਜਿਹਾ ਕਮੈਂਟ ਕਰ ਦਿਓ, "This is the best video on Bajaj Insta E M I card." ਬਸ ਇੰਨੇ ਕੁ ਨਾਲ ਹੀ ਸਾਡੀ ਜਿਹੜੀ ਮਿਹਨਤ ਆ ਉਹ ਸਕਸੈਸਫੁਲ ਹੋ ਜਾਂਦੀ ਹੈ ਤੇ ਸਾਨੂੰ ਮੋਟੀਵੇਸ਼ਨ ਮਿਲ ਜਾਂਦੀ ਹੈ।
ਚਲੋ ਹੁਣ ਫਾਈਨਲੀ ਇਹ ਦੇਖ ਲੈਂਦੇ ਹਾਂ ਵੀ ਤੁਹਾਨੂੰ ਇਹ ਕਾਰਡ ਲੈਣਾ ਚਾਹੀਦਾ ਜਾਂ ਨਹੀਂ। ਤਾਂ ਜੇਕਰ ਤੁਸੀਂ no cost E M I frequently use ਕਰਦੇ ਹੋ, ਫੋਰ ਐਗਜ਼ਾਮਪਲ ਇੱਕ ਸਾਲ ਦੇ ਵਿੱਚ ਤੁਸੀਂ ਤਿੰਨ ਚਾਰ ਵਾਰੀ ਨੋ ਕਾਸਟ ਈਐਮਆਈ ਲੈ ਲੈਂਦੇ ਹੋ ਤੇ ਤੁਹਾਡਾ ਜਿਹੜਾ ਟਿਕਟ ਸਾਈਜ਼ ਆ ਉਹ ਘੱਟੋ ਘੱਟ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਰਹਿੰਦਾ, ਤਾਂ ਡੈਫੀਨੇਟਲੀ ਇਹ ਕਾਰਡ ਤੁਹਾਡੇ ਲਈ ਸੈਂਸੀਬਲ ਹੈ। ਤੁਸੀਂ ਇਸ ਕਾਰਡ ਨੂੰ ਲੈ ਕੇ ਇਹਦਾ ਫਾਇਦਾ ਉਠਾ ਸਕਦੇ ਹੋ। ਬਟ ਜੇਕਰ ਤੁਸੀਂ ਨੋ ਕਾਸਟ ਈਐਮਆਈ ਬਹੁਤਾ ਯੂਜ਼ ਨਹੀਂ ਕਰਦੇ, ਮੋਸਟਲੀ ਜੇਕਰ ਦੇਖਿਆ ਜਾਵੇ ਤਾਂ ਸਾਲ 'ਚ ਇੱਕ ਅੱਧੀ ਵਾਰੀ ਯੂਜ਼ ਕਰਦੇ ਹੋ, ਤਾਂ ਸ਼ਾਇਦ ਇਹ ਕਾਰਡ ਤੁਹਾਡੇ ਲਈ ਓਨਾ ਬੈਨੀਫੀਸ਼ੀਅਲ ਸਾਬਿਤ ਨਾ ਹੋਵੇ। ਜਿੰਨੇ ਤੁਹਾਨੂੰ ਨੋ ਕਾਸਟ ਈਐਮਆਈ ਦੇ ਬੈਨੀਫਿਟ ਮਿਲਣੇ ਆ, ਉਸ ਤੋਂ ਕਿਤੇ ਜ਼ਿਆਦਾ ਇਹਨਾਂ ਦੇ ਵਨ ਟਾਈਮ ਚਾਰਜੇਸ ਲੱਗ ਜਾਣੇ ਆ। ਬਾਕੀ ਤੁਸੀਂ ਮੈਨੂੰ ਦੱਸਿਓ ਵੀ ਤੁਸੀਂ ਇਸ ਕਾਰਡ ਨੂੰ ਅਪਲਾਈ ਕਰੋਗੇ ਜਾਂ ਨਹੀਂ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਟਿਲ then, bekifaayati.